ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਅਮਰੀਕਾ ਦੇ ਵਿੱਚ ਇੱਕ ਐਕਸੀਡੈਂਟ ਹੋ ਜਾਂਦਾ ਵੈ, ਜਿਹਦੇ ਵਿੱਚ ਕਿ ਇੱਕ ਆਪਣੇ ਸਿੱਖ ਵੀਰ Harjinder Singh ਕੋਲੋਂ ਇੱਕ ਗਲਤੀ ਹੁੰਦੀ ਹੈ, ਜਿਹਦਾ ਕਰਕੇ ਕਿ ਇਹ ਐਕਸੀਡੈਂਟ ਹੁੰਦਾ ਵੈ। ਉਸ ਐਕਸੀਡੈਂਟ ਦੀ ਵਜ੍ਹਾ ਦੇ ਨਾਲ ਤਿੰਨ ਜਿਹੜੇ ਅਮਰੀਕੀ ਸ਼ਹਿਰੀ, ਉਹਨਾਂ ਦੀ ਜਾਨ ਚਲ ਜਾਂਦੀ ਹੈ। ਤੇ ਹੁਣ Harjinder Singh ਨੂੰ ਕੋਰਟ ਦੇ ਵਿੱਚ ਜਦੋਂ ਪੇਸ਼ ਕੀਤਾ ਗਿਆ ਤੇ Harjinder Singh ਆਖਰ ਕਿਉਂ ਰੋਣ ਲੱਗ ਪਏ, ਤੇ ਨਾਲ ਹੀ ਨਾਲ ਜਿਹੜੇ ਅਮਰੀਕਾ ਦੀ ਕੋਰਟ ਹੈ, ਉਹਨੇ Harjinder Singh ਨੂੰ ਕੀ ਆਰਡਰ ਦਿੱਤੇ ਹੈ, ਇਹ ਸਾਰੀ ਜਿਹੜੀ ਗੱਲਬਾਤ ਹੈ ਆਪਾਂ ਅੱਜ ਦੀ ਵੀਡੀਓ 'ਚ ਜਾਣਨੇ। ਪਹਿਲਾਂ ਆਪਾਂ ਚੱਲ ਕੇ ਦੇਖ ਲੈਂਦੇ ਵੀਡੀਓ ਤੇ ਫਿਰ ਕਰਨੇ ਇਸ ਤੇ ਵਿਚਾਰ।
ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਅਮਰੀਕਾ ਦੇ ਵਿੱਚ ਇੱਕ ਬਹੁਤ ਵੱਡਾ ਹਾਦਸਾ ਵਾਪਰਦਾ ਹੈ। ਤਾਂ ਅੱਜ ਤੁਹਾਨੂੰ Harjinder Singh ਦੀ ਉਹ ਵੀਡੀਓ ਦਿਖਾਉਣ ਜਾ ਰਿਹਾ ਮੈਂ, ਜਿਹੜੀ ਪੇਸ਼ੀ ਦੇ ਦੌਰਾਨ Harjinder Singh ਕਿਉਂ ਰੋ ਪਏ ਸੀ ਔਰ ਉਹਨਾਂ ਨੇ ਅੱਗੋਂ ਕਿਹਾ ਕੀ ਹੈ, ਕਿਉਂਕਿ ਜੱਜ ਸਾਹਿਬ ਦੇ ਸਾਹਮਣੇ ਸਜ਼ਾ ਦਾ ਕੀ ਪ੍ਰਾਵਧਾਨ ਹੈ। ਸਭ ਤੋਂ ਵੱਡੀ ਖਬਰ ਤੁਹਾਡੇ ਸਾਹਮਣੇ ਧਰਨ ਜਾ ਰਿਹਾ ਮੈਂ, ਕਿਉਂਕਿ ਪੰਜਾਬ ਦੇ ਅੰਦਰ ਇਸ ਖਬਰ ਨੇ ਤਰਥੱਲੀ ਮਚਾ ਦਿੱਤੀ ਹੈ। ਬਹੁਤ ਸਾਰੇ ਲੋਕਾਂ ਨੇ ਕਿਹਾ, ਕਹਿੰਦੇ ਜੀ 50 ਸਾਲ ਸਜ਼ਾ Harjinder Singh ਨੂੰ ਹੋ ਗਈ ਹੈ। ਬਹੁਤ ਸਾਰੇ ਚੈਨਲਾਂ ਤੇ ਵੀਡੀਓ ਚੱਲਦੀਆਂ ਨੇ, ਕਹਿੰਦੇ ਜੀ 45 ਸਾਲ ਹੋ ਗਈ ਹੈ। ਕਹਿੰਦੇ ਇੱਕ ਜਣੇ ਦੀ ਜੇਕਰ 15 ਸਾਲ ਲਾਉਨੇ ਆ ਤਾਂ ਤਿੰਨ ਮੌਤਾਂ ਹੋਈਆਂ ਸੀ, ਤਿੰਨੇ ਬੰਦਿਆਂ ਦੀ ਅਲੱਗ-ਅਲੱਗ ਸਜ਼ਾ 15 ਸਾਲ, ਤਾਂ ਭਾਈ ਉਹਨੂੰ ਮਿਲਾ ਕੇ 45 ਸਾਲ ਕਿਹਾ ਜਾ ਰਿਹਾ ਸੀ। ਪਰ ਅੱਜ ਜਿਹੜਾ ਸੱਚ, ਪੂਰਾ ਸੱਚ ਤੁਹਾਡੇ ਸਾਹਮਣੇ ਮੈਂ ਧਰਨ ਜਾ ਰਿਹਾ। ਅਸਲੀ ਸੱਚ ਇਸ ਵੀਡੀਓ ਦੇ ਅੰਦਰ ਤੁਸੀਂ ਪਹਿਲੀ ਵਾਰ Harjinder Singh ਦੇ ਮਾਮਲੇ ਦੇ ਵਿੱਚ ਦੇਖਣ ਜਾ ਰਹੇ ਹੋ, ਕਿਉਂਕਿ ਜੱਜ ਸਾਹਿਬ ਦੇ ਸਾਹਮਣੇ ਕੋਰਟ ਦੇ ਅੰਦਰ ਜਿਹੜੀ ਪੇਸ਼ੀ ਹੋਈ ਹੈ ਤਾਂ ਉੱਥੇ ਇੱਕ ਟਰਾਂਸਲੇਟਰ, ਇੱਕ ਕੁੜੀ ਖੜੀ ਸੀ ਔਰ ਉਸ ਤੋਂ ਪਹਿਲਾਂ ਜੱਜ ਸਾਹਿਬ ਬੋਲਦੇ ਨੇ, ਫਿਰ ਉਸ ਨੂੰ ਟਰਾਂਸਲੇਟਰ ਟਰਾਂਸਲੇਟ ਕਰਕੇ ਪੰਜਾਬੀ ਦੇ ਵਿੱਚ ਪੁੱਛਿਆ ਜਾਂਦਾ ਹੈ। ਤਾਂ Harjinder Singh ਅੱਗੋਂ ਕੀ ਕਹਿੰਦੇ ਨੇ, ਉਹ ਤੁਸੀਂ ਆਪਣੇ ਕੰਨਾਂ ਦੇ ਨਾਲ ਸੁਣੋਗੇ, ਕਿਉਂਕਿ Harjinder Singh ਦਾ ਮੁੱਦਾ ਬੜਾ ਹਾਈਲਾਈਟ ਹੋ ਚੁੱਕਿਆ। ਅਮਰੀਕਾ ਦੇ ਵਿੱਚ ਗਲਤੀ ਦੇ ਨਾਲ ਯੂ ਟਰਨ ਮਾਰ ਦਿੱਤਾ ਸੀ ਆਪਣੇ ਟਰੱਕ ਦਾ, ਤਾਂ ਉਹ ਡਰਾਈਵਰੀ ਕਰਦੇ ਸੀ, ਤਿੰਨ ਬੰਦਿਆਂ ਦੀ ਮੌਤ ਹੁੰਦੀ ਹੈ ਇੱਕ ਕਾਰ ਦੇ ਨਾਲ, ਕਿਉਂਕਿ ਉਸ ਕਾਰ ਦੇ ਵਿੱਚ ਤਿੰਨ ਸਵਾਰ ਆ ਰਹੇ ਸੀ। ਜਦੋਂ ਉਸਨੇ ਆਪਣੇ ਟਰੱਕ ਦਾ ਯੂ ਟਰਨ ਮਾਰਿਆ ਤਾਂ ਅੱਗੋਂ ਉਧਰੋਂ 80 ਦੀ ਸਪੀਡ ਤੇ ਕਾਰ ਆ ਰਹੀ ਸੀ। ਉਸ ਕਾਰ ਦੇ ਵਿੱਚ ਤਿੰਨ ਸਵਾਰ ਲੋਕ ਸੀਗੇ, ਉਹਨਾਂ ਦੀ ਮੌਤ ਹੋ ਗਈ ਹੈ। ਤਾਂ ਹੁਣ Harjinder Singh ਦਾ ਅਸਲੀ ਵੀਡੀਓ ਤੁਹਾਡੇ ਸਾਹਮਣੇ ਧਰਨ ਜਾ ਰਿਹਾ ਮੈਂ, ਕਿਉਂਕਿ Harjinder Singh ਕਹਿੰਦੇ ਜੀ ਰੋ ਪਏ ਨੇ। Harjinder Singh ਦੀ ਵੀਡੀਓ ਦਿਖਾਉਣ ਤੋਂ ਪਹਿਲਾਂ ਜੱਜ ਸਾਹਿਬ ਕੀ ਕਹਿ ਰਹੇ ਨੇ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ Harjinder Singh ਰੋਂਦੇ ਕਿਉਂ ਸੀ, ਉਹ ਵੀਡੀਓ ਵੀ ਤੁਹਾਨੂੰ ਦਿਖਾਵਾਂਗੇ, ਸੁਣੋ।
ਸਿੰਘ ਦੇ ਹਾਦਸੇ ਨੇ ਜਿੱਥੇ ਲੋਕਾਂ ਦੇ ਵਿੱਚ ਹੈਰਾਨੀ ਪੈਦਾ ਕਰ ਰੱਖੀ ਹੈ, ਉੱਥੇ ਹੀ ਅਨੇਕਾਂ ਹੀ ਦੇਸ਼ ਦੁਨੀਆ ਦੇ ਲੋਕ ਉਸ ਦੀ ਸਪੋਰਟ ਦੇ ਵਿੱਚ ਖੜੇ ਹੋ ਰਹੇ ਹਨ।
ਕਿਉਂਕਿ ਹਰਜਿੰਦਰ ਦੀ ਗਲਤੀ ਸੀ ਕਿ ਉਸਨੇ ਯੂ ਟਰਨ ਕਿਉਂ ਲਿਆ, ਪਰ ਇਹ ਸਭ ਅਣਜਾਣੇ ਵਿੱਚ ਹੋਇਆ। ਉੱਥੇ ਹੀ ਅੱਜ ਉਸ ਦੀ ਕੋਰਟ ਦੇ ਵਿੱਚ ਸੁਣਵਾਈ ਹੋਈ, ਜਿੱਥੇ ਵੱਡੀਆਂ ਗੱਲਾਂ ਹਰਜਿੰਦਰ ਨੂੰ ਜੱਜ ਨੇ ਕਹਿ ਦਿੱਤੀਆਂ। ਦਰਅਸਲ ਜੱਜ ਨੇ ਹਰਜਿੰਦਰ ਦੀ ਜ਼ਮਾਨਤ ਰੱਦ ਕਰ ਦਿੱਤੀ ਹੈ ਤੇ ਉਸ ਨੂੰ ਆਪਣਾ ਪੱਖ ਪੇਸ਼ ਕਰਨ ਦੇ ਲਈ ਆਪਣਾ ਵਕੀਲ ਕਰਨ ਨੂੰ ਕਹਿ ਦਿੱਤਾ।
ਤਾਂ ਹੁਣ ਜੱਜ ਦੇ ਸਾਹਮਣੇ ਜਿਹੜੀ ਸੁਣਵਾਈ ਹੋ ਰਹੀ ਸੀ, ਉਹ ਵੀਡੀਓ ਤੁਹਾਡੇ ਸਾਹਮਣੇ ਧਰਨ ਜਾ ਰਿਹਾ ਮੈਂ। ਚੰਗੀ ਤਰ੍ਹਾਂ ਦੇਖਿਓ ਕਿ ਅਕਸਰ ਪੰਜਾਬ ਦੇ ਵਿੱਚ ਇਸ ਖਬਰ ਦੇ ਨਾਲ ਬਹੁਤ ਸਾਰੇ ਸਾਡੇ ਪੰਜਾਬ ਦੇ ਲੋਕ ਜੁੜੇ ਨੇ, ਜਿਹੜੇ ਦੇਖਣਾ ਚਾਹੁੰਦੇ ਸੀ ਕਿ ਜੱਜ ਦੇ ਸਾਹਮਣੇ ਇਹ ਮਾਮਲਾ ਕੀ ਬੀਤਿਆ Harjinder Singh ਦੇ ਨਾਲ, ਜਿਹੜਾ ਕਿ ਪੂਰੇ ਪੰਜਾਬ ਨੂੰ ਰਵਾ ਗਿਆ। ਸੁਣੋ।
Good morning, sir. Please state your full name for the record.
Harjinder Singh ji, ਆਪਣਾ ਪੂਰਾ ਨਾਮ ਦੱਸਿਆ ਜੇ ਇਹਨਾਂ ਨੂੰ।
ਮੇਰਾ ਨਾਮ Harjinder Singh.
My name is Harjinder Singh.
Okay, thank you, sir. You have been arrested on two separate warrants, sir.
ਬਹੁਤ ਬਹੁਤ ਧੰਨਵਾਦ ਜੀ। ਤੁਹਾਡੀ ਨਾ ਅਸੀਂ ਦੋ ਵਾਰੀ ਤੁਹਾਨੂੰ ਫੜਿਆ ਹੈਗਾ, ਦੋ ਵੱਖਰੇ ਵੱਖਰੇ ਵਾਰੰਟਾਂ ਦੇ ਤਹਿਤ।
First arrest warrant is for three counts of vehicular homicide.
ਪਹਿਲਾ ਜਿਹੜਾ ਹੈ ਨਾ, ਉਹ ਤੁਹਾਨੂੰ ਨਾ ਸ਼ਾਇਦ ਤੁਸੀਂ ਕਿਸੇ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਸੀ।
Second arrest warrant is for three counts of manslaughter.
ਤੇ ਦੂਜੇ ਵਾਲਾ ਜਿਹੜਾ ਹੈਗਾ ਨਾ, ਉਹ ਤਿੰਨ ਲੋਕਾਂ ਨੂੰ ਮਾਰਨ ਵਾਸਤੇ।
Both arrest warrant affidavits were previously reviewed by a judge.
ਤੇ ਦੋਵਾਂ ਵਾਰੰਟਾਂ ਵਾਸਤੇ ਜਿਹੜਾ ਤੁਹਾਨੂੰ ਅਸੀਂ ਫੜਿਆ ਨਾ, ਉਹਦੇ ਬਾਰੇ ਜਿੰਨੇ ਵੀ ਸਬੂਤ ਹੈਗੇ ਸੀ ਨਾ, ਅਸੀਂ ਜੱਜ ਨੇ ਦੇਖ ਲਏ ਆ ਸਾਰੇ ਉਹ।
Those judges each found probable cause at that time for each of the six charges.
I'll be requesting that the judge appoint
ਯਾਨੀ Harjinder Singh ਨੂੰ ਜੱਜ ਹੁਣ ਸਜ਼ਾ ਦੇਣਗੇ ਜਾਂ ਫਿਰ ਉਸ ਨੂੰ ਘੱਟ ਸਜ਼ਾ ਦੇਣਗੇ ਜਾਂ ਉਹਨੂੰ ਛੱਡਣਗੇ। ਤਾਂ ਹੁਣ ਪੰਜਾਬ ਦੇ ਲੋਕਾਂ ਦੇ ਜ਼ਿਹਨ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਚੱਲ ਰਹੀਆਂ ਸੀ। ਦਰਅਸਲ ਦੇ ਵਿੱਚ ਮਾਮਲਾ ਤਾਂ ਦਰਜ ਹੋ ਚੁੱਕਿਆ ਹੈ Harjinder Singh ਤੇ ਤਿੰਨ ਬੰਦਿਆਂ ਦਾ, ਜਿਨ੍ਹਾਂ ਦੀ ਜਾਨ ਚਲੀ ਗਈ ਹੈ। ਤਾਂ ਹੁਣ ਪੰਜਾਬ ਦੇ ਵਾਸੀ ਇਹ ਖਬਰ ਸੁਣਨ ਨੂੰ ਬੇਤਾਬ ਸੀ ਕਿ ਅਕਸਰ ਸੱਚ ਕੀ ਹੈ। ਦੇਖੋ, ਅਮਰੀਕਾ ਦੀ ਕੋਰਟ ਦੇ ਵਿੱਚ ਸੁਣਵਾਈ ਚੱਲਦੀ ਹੈ, ਤਾਂ ਜੱਜ ਦੇ ਸਾਹਮਣੇ ਉਹਦੀ ਸੁਣਵਾਈ ਚੱਲੀ ਸੀ ਪੇਸ਼ੀ ਦੇ ਦੌਰਾਨ। ਤਾਂ ਹੁਣ ਜੱਜ ਸਾਹਿਬ ਨੇ ਕੀ ਕਿਹਾ? ਇੱਕ ਵਕੀਲ ਕਰਨ ਨੂੰ ਕਿਹਾ ਤੇ Harjinder Singh ਆਪਣਾ ਜਿਹੜਾ ਵਕੀਲ ਕਰਨਗੇ। ਤਾਂ ਹੁਣ ਵਕੀਲ ਕੌਣ ਹੋਣਗੇ? ਉਹ ਵੀ ਦਰਅਸਲ ਦੇ ਵਿੱਚ ਪੰਜਾਬ ਦੇ, ਕੱਲ੍ਹ ਜਿਹੜੀ ਮੈਂ ਇੱਕ ਵੀਡੀਓ ਦੇ ਅੰਦਰ ਉਹਦਾ ਜ਼ਿਕਰ ਕੀਤਾ ਸੀ, ਐਡਵੋਕੇਟ ਸਵੇ ਮਾਨ ਸਾਹਿਬ, ਬਹੁਤ ਸਾਰੇ ਕੇਸਾਂ ਦੇ ਵਿੱਚ ਅਕਸਰ ਤੁਸੀਂ ਉਹਨਾਂ ਨੂੰ ਵੇਖਿਆ ਵੀ ਹੈ। ਅਮਰੀਕਾ ਦੇ ਵਿੱਚ ਜਿੰਨੇ ਵੀ ਸਾਡੇ NRI ਲੋਕ ਨੇ ਪੰਜਾਬੀ, ਉਹਨਾਂ ਦੇ ਵਿੱਚ ਬਹੁਤ ਸਾਰੇ ਐਡਵੋਕੇਟ ਨੇ ਜਿਹੜੇ ਕਿ Harjinder Singh ਦੇ ਹੱਕ ਦੇ ਵਿੱਚ ਖੜ ਗਏ ਨੇ। ਤਾਂ ਹੁਣ Harjinder Singh ਨੂੰ ਸਭ ਤੋਂ ਵੱਡੀ ਗੱਲ ਕਿਹੜੀ ਹੈ ਕਿ ਭਾਈ ਸਜ਼ਾ ਕਿੰਨੀ ਹੋ ਸਕਦੀ ਹੈ? ਬਹੁਤ ਸਾਰੇ ਚੈਨਲਾਂ ਤੇ ਤੁਸੀਂ ਸੁਣ ਲਿਆ ਹੋਣਾ ਕਿ 50 ਸਾਲ ਜਾਂ 45 ਸਾਲ ਕਿਹਾ ਜਾ ਰਿਹਾ ਸੀ, ਪਰ ਦਰਅਸਲ ਦੇ ਵਿੱਚ ਅਮਰੀਕਾ ਦੀ ਕੋਰਟ ਸਭ ਤੋਂ ਵੱਡਾ ਅਨੁਮਾਨ ਹੈ ਜਿਹੜਾ Harjinder Singh ਦੇ ਕੇਸ ਦੇ ਵਿੱਚ, ਕਹਿੰਦੇ ਜੀ 8 ਸਾਲ ਤੱਕ ਦਾ ਹੀ ਪ੍ਰਾਵਧਾਨ ਹੈ, ਕਿਉਂਕਿ ਉਹਨਾਂ ਨੇ ਜਾਣਬੁੱਝ ਕੇ ਐਕਸੀਡੈਂਟ ਨਹੀਂ ਕੀਤਾ, ਇਹ ਲਾਪਰਵਾਹੀ ਦੇ ਵਿੱਚ ਜਾਂਦਾ ਹੈ। ਜੇਕਰ ਲਾਪਰਵਾਹੀ ਹੈ ਤਾਂ ਉੱਥੋਂ ਦੀ ਜਿਹੜੀ ਗਵਰਨਮੈਂਟ ਹੈ ਉਹ ਇਸ ਬੰਦੇ ਨੂੰ 8 ਸਾਲ ਦਾ ਜਿਹੜਾ ਕਿ ਪ੍ਰਾਵਧਾਨ ਰੱਖੂਗੀ, 8 ਸਾਲ ਦੀ ਸਜ਼ਾ Harjinder Singh ਨੂੰ ਹੋ ਸਕਦੀ ਹੈ। ਤਾਂ ਪਹਿਲਾਂ ਕਿਹਾ ਜਾ ਰਿਹਾ ਸੀ, ਕਹਿੰਦੇ ਜੀ ਜੇ 50 ਸਾਲ ਹੋ ਗਈ ਤਾਂ ਫਿਰ ਇਹ ਬੰਦਾ ਬਹੁਤ ਸਾਰੇ ਸਾਲਾਂ ਬਾਅਦ, ਯਾਨੀ ਪੂਰੀ ਜ਼ਿੰਦਗੀ ਕਹਿ ਸਕਦੇ ਆ, ਬਰਬਾਦ ਹੋ ਸਕਦੀ ਸੀ। ਪਰ ਹੁਣ Harjinder Singh ਨੇ ਜਾਣਬੁੱਝ ਕੇ ਤਾਂ ਨਹੀਂ ਕੀਤਾ। ਬਹੁਤ ਸਾਰੇ ਸਾਡੇ ਪੰਜਾਬ ਦੇ ਅੰਦਰ, ਬਹੁਤ ਸਾਰੇ ਅਮਰੀਕਾ ਦੇ ਅੰਦਰ ਕੁਝ ਲੋਕ ਵੀ ਨੇ ਜਿਹਨਾਂ ਦੀ ਥਿਉਰੀ ਇਹ ਵੀ ਹੈ ਕਿ ਭਾਈ Harjinder Singh ਨੇ ਜਾਣਬੁੱਝ ਕੇ ਕਰ ਦਿੱਤਾ ਹੈ। ਪਰ ਦਰਅਸਲ ਦੇ ਵਿੱਚ ਜਿਹੜੀ ਉਹ ਝਲਕ ਹੈ ਉਹ ਇੱਥੋਂ ਪੈਂਦੀ ਹੈ ਕਿ ਉਹ ਬੰਦਾ ਡਰ ਚੁੱਕਿਆ ਸੀ, ਜਾਣਬੁੱਝ ਕੇ ਤਾਂ ਇਹ ਕੰਮ ਨਹੀਂ ਕੀਤਾ, ਇਹ ਵੀ ਗੱਲ ਤੈਅ ਹੈ। ਤਾਂ ਜਿੰਨੇ ਵੀ ਤੁਸੀਂ ਪੰਜਾਬੀ ਭੈਣ ਭਰਾ ਇਸ ਗੱਲ ਨੂੰ ਸੁਣ ਰਹੇ ਹੋ, Harjinder Singh ਦੇ ਮਾਮਲੇ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਪੰਜਾਬ ਭਰ ਦੇ ਲੋਕ ਬੜੇ ਚਿੰਤਤ ਔਰ ਦੁਖੀ ਨੇ ਇਸ ਗੱਲ ਤੋਂ ਕਿ ਇੱਕ ਮਾਂ ਪਿਓ ਦਾ ਇਕਲੌਤਾ ਨੌਜਵਾਨ ਪੁੱਤਰ ਉੱਥੇ ਫਸ ਚੁੱਕਿਆ ਹੈ, ਤਾਂ ਹੁਣ ਉਹਦੇ ਮਾਤਾ ਪਿਤਾ ਇਕੱਲੇ ਨੇ ਹਿੰਦੁਸਤਾਨ ਦੇ ਵਿੱਚ, ਯਾਨੀ ਆਪਣੇ ਪੰਜਾਬ ਦੇ ਵਿੱਚ। ਤਾਂ ਤੁਹਾਡੀ ਕੀ ਰਾਏ ਹੈ ਇਸ ਤੇ ਮੈਂ ਤੁਹਾਡਾ ਜਵਾਬ ਵੀ ਜ਼ਰੂਰ ਦੇਵਾਂਗਾ। ਤਾਂ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਤੇ ਅੱਜ ਦੀ ਵੀਡੀਓ ਆਪਾਂ ਦੇਖੀ ਕਿ Harjinder Singh ਜਿਹੜੇ ਕਿ ਅਮਰੀਕਾ ਦੇ ਵਿੱਚ ਫਲੋਰੀਡਾ ਸ਼ਹਿਰ ਦੇ ਅੰਦਰ ਟਰੱਕ ਚਲਾ ਰਹੇ ਸੀ, ਉਹਨਾਂ ਕੋਲ ਇੱਕ ਗਲਤ ਯੂ ਟਰਨ ਹੋ ਜਾਂਦਾ, ਜਿਹਦਾ ਕਰਕੇ ਇੱਕ ਐਕਸੀਡੈਂਟ ਹੋ ਜਾਂਦਾ। ਇੱਕ ਕਾਰ ਜਿਹੜੀ 80 ਦੀ ਸਪੀਡ 'ਚ ਆ ਰਹੀ ਹੈ, ਉਹ ਉਹਨਾਂ ਦੇ ਟਰੱਕ 'ਚ ਵੱਜਦੀ ਹੈ ਤੇ ਤਿੰਨ ਲੋਕਾਂ ਦੀ ਜਾਨ ਚਲ ਜਾਂਦੀ ਹੈ। ਤੇ ਉਸ ਟਾਈਮ ਮੌਕੇ ਉੱਤੇ ਹੀ Harjinder Singh ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਵੈ ਤੇ ਖਬਰਾਂ ਚੱਲਣ ਲੱਗ ਪੈਂਦੀਆਂ ਕਿ Harjinder Singh ਨੂੰ ਹੁਣ 50 ਸਾਲ ਦੀ ਜਾਂ 45 ਸਾਲ ਦੀ ਕੈਦ ਹੋਏਗੀ ਘੱਟੋ ਘੱਟ, ਕਿਉਂ ਕਿ ਅਮਰੀਕਾ ਦੇ ਵਿੱਚ ਇੱਕ ਸ਼ਹਿਰੀ ਦੀ ਜਾਨ ਲੈਣ ਦਾ ਮਤਲਬ ਹੈ ਕਿ 15 ਸਾਲ ਦੀ ਸਜ਼ਾ, ਤੇ ਅਗਰ ਤਿੰਨ ਸ਼ਹਿਰੀ ਮਰੇ ਤੇ ਇਹਦਾ ਮਤਲਬ ਹੈ ਕਿ 45 ਸਾਲ। ਲੇਕਿਨ ਹੁਣ ਦੇਖਿਆ ਇਹ ਜਾਣਾ ਹੈ ਕਿ ਜਦੋਂ ਜ਼ਾਹਰੀ ਗੱਲ ਇਨਵੈਸਟੀਗੇਸ਼ਨ ਹੋਏਗੀ, ਸਾਰਾ ਕੁਝ ਮਾਮਲਾ ਸਾਹਮਣੇ ਆਏਗਾ ਕਿ ਆਇਆ ਕਿ Harjinder Singh ਨੇ ਜਾਣ ਬੁੱਝ ਕੇ ਉਹਨਾਂ ਅਮਰੀਕੀ ਸ਼ਹਿਰੀਆਂ ਦੀ ਜਾਨ ਲਈ ਹੈ ਕਿ ਜਾਂ ਲਾਪਰਵਾਹੀ ਦੀ ਵਜ੍ਹਾ ਦੇ ਨਾਲ ਉਹਨਾਂ ਦਾ ਐਕਸੀਡੈਂਟ ਹੋਇਆ, ਉਹਨਾਂ ਸ਼ਹਿਰੀਆਂ ਦੀ ਜਾਨ ਗਈ ਹੈ। ਅਗਰ ਤੇ ਲਾਪਰਵਾਹੀ ਦੀ ਵਜ੍ਹਾ ਦੇ ਨਾਲ ਉਹ ਐਕਸੀਡੈਂਟ ਹੋਇਆ ਆ, ਯਾਨੀ ਕਿ ਹਰਜੀਤ ਸਿੰਘ ਦੀ ਲਾਪਰਵਾਹੀ ਸਾਬਤ ਹੋਈ ਕਿ ਉਹਨਾਂ ਨੇ ਜਾਣੇ ਅਣਜਾਣੇ ਦੇ ਵਿੱਚ ਟਰੱਕ ਨੂੰ ਮੋੜ ਦਿੱਤਾ, ਨਹੀਂ ਗੌਰ ਕੀਤੀ, ਲਾਪਰਵਾਹੀ ਦਿਖਾਈ ਹੈ ਤੇ ਉਹ ਇਸ ਕਰਕੇ ਉਹ ਐਕਸੀਡੈਂਟ ਹੋਇਆ, ਤੇ ਫਿਰ ਤੇ ਉਹਨਾਂ ਨੂੰ 8 ਕੁ ਸਾਲ ਦੀ ਕੈਦ ਹੋਏਗੀ। ਲੇਕਿਨ ਅਗਰ ਇਹ ਚੀਜ਼ ਸਾਬਤ ਹੋ ਗਈ ਕਿ Harjinder Singh ਨੇ ਜਾਣ ਬੁੱਝ ਕੇ ਟਰੱਕ ਮੋੜਿਆ। ਇਹਨਾਂ ਨੂੰ ਨਜ਼ਰ ਵੀ ਆ ਰਿਹਾ ਸੀ ਕਿ ਗੱਡੀ ਆ ਰਹੀ ਹੈ ਤੇ ਫਿਰ ਵੀ ਇਹਨਾਂ ਨੇ ਟਰੱਕ ਮੋੜ ਦਿੱਤਾ, ਤੇ ਫਿਰ ਇਹਨਾਂ ਨੂੰ 45 ਸਾਲ ਦੀ ਕੈਦ ਹੋਏਗੀ। ਲੇਕਿਨ ਉਮੀਦ ਹੈ ਕਿ Harjinder Singh ਨੂੰ ਘੱਟ ਤੋਂ ਘੱਟ ਸਜ਼ਾ ਹੋਏਗੀ, ਕਿਉਂਕਿ ਆਪਾਂ ਵੀਡੀਓ ਦੇ ਵਿੱਚ ਵੀ ਦੇਖਿਆ ਹੈ ਕਿ Harjinder Singh ਸਾਈਡ ਤੇ ਨਹੀਂ ਇੰਨਾ ਧਿਆਨ ਦਿੰਦਾ, ਬਸ ਜਾਣੇ ਅਣਜਾਣੇ 'ਚ ਉਹ ਗੱਡੀ ਮੋੜ ਦਿੰਦਾ ਵਾ ਲਾਪਰਵਾਹੀ ਦੀ ਵਜ੍ਹਾ ਨਾਲ ਉਸ ਟਰੱਕ ਨੂੰ, ਜਿਹਦਾ ਕਰਕੇ ਕਿ ਉਹ ਗੱਡੀ ਜਿਹੜੀ 180 ਦੀ ਸਪੀਡ ਦੇ ਵਿੱਚ ਆ ਰਹੀ, ਉਹ ਵਿੱਚ ਵੱਜਦੀ ਹੈ ਤੇ ਉਹਨਾਂ ਸ਼ਹਿਰੀਆਂ ਦੀ ਮੌਤ ਹੋ ਜਾਂਦੀ ਹੈ। ਬਾਕੀ ਹੁਣ ਕੋਰਟ ਨੇ Harjinder Singh ਨੂੰ ਆਰਡਰ ਦਿੱਤਾ ਹੈ ਕਿ ਆਪਣਾ ਇੱਕ ਵਕੀਲ ਕਰੇ। ਤੇ ਹੁਣ ਜਿਹੜੇ ਆਪਣੇ ਸਿੱਖ ਵੀਰ ਭਰਾ ਜਿਹੜੇ ਕਿ ਅਮਰੀਕਾ ਦੇ ਵਿੱਚ ਗਏ ਆ, ਬਹੁਤ ਸਾਰੇ ਜਿਹੜੇ ਐਡਵੋਕੇਟ ਆ, ਵਕੀਲ ਹੈ, ਉਹ ਸਾਰੇ Harjinder Singh ਦਾ ਕੇਸ ਲੜਨ ਨੂੰ ਤਿਆਰ ਹੈ। ਉਮੀਦ ਹੈ ਕਿ Harjinder Singh ਨੂੰ ਘੱਟ ਤੋਂ ਘੱਟ ਸਜ਼ਾ ਹੋਏਗੀ। ਉਹਨਾਂ ਦੀ ਗਲਤੀ ਨਹੀਂ ਹੈ, ਉਹਨਾਂ ਜਾਣ ਬੁੱਝ ਕੇ ਕਿਸੇ ਦੀ ਜਾਨ ਨਹੀਂ ਲਈ। ਬਾਕੀ ਵੀਰੋ, ਤੁਸੀਂ ਅੱਜ ਦੀ ਵੀਡੀਓ ਦੇਖੀ ਹੈ, ਇਸ ਦੇ ਬਾਰੇ ਤੁਹਾਡਾ ਕੀ ਕਹਿਣਾ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।